ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਘਰੇ ਹੀ ਕਾਫੀ ਪਾਊਡਰ ਬਣਾਉਣਾ ਸਿਖਾਵਾਂਗੀ। ਹਾਂਜੀ, ਕਾਫੀ ਪਾਊਡਰ, ਉਹਦੇ ਲਈ ਆਪਾਂ ਨੂੰ ਸਿਰਫ ਚਿੱਟੇ ਛੋਲੇ ਚਾਹੀਦੇ ਹਨ। ਹਾਂਜੀ, ਤੁਸੀਂ ਸਹੀ ਸੁਣਿਆ, ਚਿੱਟੇ ਛੋਲਿਆਂ ਨਾਲ ਆਪਾਂ ਘਰੇ ਹੀ ਕਾਫੀ ਪਾਊਡਰ ਬਣਾਵਾਂਗੇ ਤੇ ਉਹ ਦਿਖਣ ਵਿੱਚ, ਉਹਦੀ ਖੁਸ਼ਬੂ ਤੇ ਸਵਾਦ ਵਿੱਚ ਬਿਲਕੁਲ ਕਾਫੀ ਵਰਗਾ ਹੋਏਗਾ। ਆਪਾਂ ਨੂੰ ਕਾਫੀ ਪੀਣ 'ਚ ਪਤਾ ਵੀ ਨਹੀਂ ਲੱਗੇਗਾ ਕਿ ਚਿੱਟੇ ਛੋਲਿਆਂ ਦੀ ਕਾਫੀ ਬਣੀ ਹੈ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ।
ਹੁਣ ਆਪਾਂ ਗੈਸ ਨੂੰ ਮੱਧਮ 'ਤੇ ਰੱਖਾਂਗੇ ਅਤੇ ਇੱਕ ਕੌਲੀ ਛੋਲੇ ਲਵਾਂਗੇ। ਹੁਣ ਆਪਾਂ ਚਿੱਟੇ ਛੋਲਿਆਂ ਨੂੰ ਸੁੱਕੇ ਹੀ ਭੁੰਨਣਾ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ ਪੂਰੇ ਕਾਲੇ ਹੋਣ ਤੱਕ। ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ, ਬਸ ਆਪਾਂ ਕੜਛੀ ਚਲਾਈ ਜਾਣੀ ਹੈ, ਹਿਲਾਈ ਜਾਣੀ ਹੈ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ ਕਾਲੇ ਹੋਣ ਤੱਕ। ਛੋਲਿਆਂ ਨੂੰ ਭੁੰਨਣ ਵਾਸਤੇ ਪੰਦਰਾਂ ਵੀਹ ਮਿੰਟ ਲੱਗ ਸਕਦੇ ਹਨ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਹੈ ਨਾਲ ਨਾਲ। ਤੁਸੀਂ ਦੇਖ ਸਕਦੇ ਹੋ ਆਪਣੇ ਚਿੱਟੇ ਛੋਲੇ ਹੁਣ ਕਾਲੇ ਹੋਣ ਲੱਗ ਗਏ ਹਨ। ਹੁਣ ਇਹ ਕਾਲੇ ਜਦੋਂ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਇਹਨਾਂ ਨੂੰ ਠੰਡਾ ਕਰਕੇ ਆਪਾਂ ਪੀਸ ਲਵਾਂਗੇ।
ਆਹ ਤੁਸੀਂ ਦੇਖ ਸਕਦੇ ਹੋ ਆਪਣਾ ਕਾਫੀ ਪਾਊਡਰ ਤਿਆਰ ਹੈ। ਹੁਣ ਆਪਾਂ ਇਹਦੇ ਨਾਲ ਕਾਫੀ ਤਿਆਰ ਕਰਦੇ ਹਾਂ। ਉਹਦੇ ਲਈ ਆਪਾਂ ਇੱਕ ਚਮਚ ਕਾਫੀ ਦਾ ਪਾਵਾਂਗੇ, ਕਾਫੀ ਪਾਊਡਰ ਦਾ, ਤੇ ਦੋ ਚਮਚ ਆਪਾਂ ਦੇਸੀ ਖੰਡ ਦੇ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾਵਾਂਗੇ। ਹਾਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਵਾਦ ਆਪਣੀ ਕਾਫੀ ਤਿਆਰ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਕਾਫੀ ਪਾਊਡਰ ਦੀ ਰੈਸਪੀ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।